ਤੇ ਇੱਥੇ ਹੋ ਰਹੀ ਸ਼ੂਟਿੰਗ। ਲੋ ਬਈ, ਸੌਂ ਕੇ ਉੱਠ ਖੜੇ ਸੀ ਤੇ ਹੁਣ ਤਿਆਰੀ ਹੈ ਸਾਡੀ chandigarh ਦੀ। ਅਸੀਂ ਪਹੁੰਚ ਗਏ ਸੀ ਢਾਬੇ ਤੇ ਹਣੀ ਦੇ ਤੇ। ਹੁਣ ਆਏ ਆ ਜੀ ਜਵਾਕਾਂ ਨੂੰ ਲੈਣ। ਉਧਰ ਸਬਜ਼ੀ ਮੰਡੀ ਵਿਹਲੀ ਪਈ ਸੀ, ਅੱਜ ਵੇਖੋ ਭਰੀ ਵੀ। ਹਜੇ ਤਾਂ ਸਜਾਈ ਸਜੂਈ ਜਾਂਦੇ ਆ, ਆਥਣ ਨੂੰ ਵੇਖੋ ਰਸ਼ ਹੁੰਦਾ ਇੱਥੇ। ਤੀਰੇ ਆ ਗਏ ਆ ਗਰਮੀ ਦੇ, ਮਤਲਬ ਗਰਮੀ ਦਾ ਮੇਨ ਫਰੂਟ ਜਿਹਨੂੰ ਕਹਿ ਸਕਦੇ ਹੋ ਤੁਸੀਂ। ਲਓ ਵੀ, ਪੈਂਚਰ ਵਾਲਾ ਤਾਂ ਹੈ ਨਹੀਂ ਸੀ ਤੇ ਹਵਾ ਆਪ ਹੀ ਭਰ ਰਹੇ ਅੱਜ। ਚੁੱਭਤੀ ਗਰਮੀ ਕਾ ਮੌਸਮ ਆਇਆ। ਤਿਆਰੀ ਹੈ ਟੂਰ ਦੀ?
ਹੂੰ।
ਤੁਸੀਂ ਆਊਟ ਆਫ ਕੰਟਰੀ ਘੁੰਮਣ ਜਾ ਰਹੇ ਹੋ, ਤੁਹਾਡਾ ਕਿਵੇਂ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ।
ਤੇ ਗਿੱਲ ਥੋੜਾ ਬਿਜੀ ਅੱਜ। ਗਿੱਲ ਨੇ ਪਾਈ ਅੱਜ ਐਮਰੀਨੀ ਦੀ ਸ਼ਰਟ ਤੇ ਇਹਦੇ ਉੱਤੇ ਹਜੇ ਪਿੱਲਰ ਜਾਣਗੇ, ਹਜੇ ਵੀ ਮਤਲਬ ਇਹ ਥੋੜੀ ਉੱਚੀ ਹੋਰ ਜਾਊਗੀ ਨਹੀਂ। ਤੇ ਮਿਸਤਰੀ ਸਾਹਿਬ ਅੱਜ ਆਪਦੀ ਕਲਾ ਦਾ ਆਪਣੇ ਜੌਹਰ ਦਿਖਾ ਰਹੇ ਆ। ਲੱਗਾ ਪਿਆ ਮਿਸਤਰੀ ਪੂਰਾ ਠੱਕ ਠੱਕ ਕਰਨ, ਰਿਜ਼ਲਟ ਆਪਣੇ ਸਾਹਮਣੇ ਹੋਊਗਾ। ਹਾਂਜੀ, ਗੁੱਡ ਮਾਰਨਿੰਗ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ vlog ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਮੈਂ ਫਿਰਦਾ ਜੀ ਤੜਕੇ ਤੜਕੇ, ਡ੍ਰੀਮਲੈਂਡ ਹੈ ਮੈਨੂੰ ਲੱਗਦਾ ਇਹਦਾ ਨਾਂ, ਚੰਗੀ ਤਰ੍ਹਾਂ ਯਾਦ ਨਹੀਂ ਕਿਉਂਕਿ ਜਦੋਂ ਮੈਂ ਆਇਆ ਸੀ ਉਦੋਂ ਮੈਂ ਸੁੱਤਾ ਪਿਆ ਸੀ ਤੇ ਮੈਂ ਹਜੇ ਹੁਣੇ ਉੱਠਿਆ। ਇੱਥੇ ਹੋ ਰਹੀ ਹੈ ਜੀ ਗਾਣੇ ਦੀ ਸ਼ੂਟਿੰਗ ਬਾਈ ਹਰਸਿਮਰਨ ਦੇ ਤੇ ਨਾਲ ਹੈ ਜੀ ਮੈਂਡੀ ਟੱਕਰ। ਤੇ ਮੈਨੂੰ ਤਾਂ ਆ ਕੇ ਪਤਾ ਲੱਗਾ ਵੀ ਸ਼ੂਟਿੰਗ ਤੇ ਫਿਰਦੇ ਆ ਇਹ। ਵਧੀਆ ਚੱਲੀ ਜਾਂਦਾ ਪ੍ਰੋਗਰਾਮ ਇਹਨਾਂ ਦਾ। ਤੇ ਬਾਕੀ ਕੋਈ ਨਹੀਂ, ਇੱਕ ਤਾਂ ਇਹ ਹੁੰਦਾ ਨਾ, ਇਹਦੇ ਕੁਝ ਰੂਲ ਹੁੰਦੇ ਆ, ਜਿਵੇਂ ਆਪਾਂ ਸ਼ੂਟਿੰਗ ਚੱਲਦੀ ਹੋਵੇ ਜਦੋਂ, ਇੱਕ ਤਾਂ ਮਗਰ ਜਿਹੜਾ ਹੁਣ ਗਾਣਾ ਰਿਲੀਜ਼ ਹੋਣਾ ਹਜੇ, ਉਹਦਾ ਮਤਲਬ ਚੱਲ ਰਿਹਾ ਨਾਲ ਸ਼ੂਟਿੰਗ ਕਰਨ ਵਾਸਤੇ ਵੀ ਉਹਦੇ ਤੇ ਰਿਐਕਟ ਕਰਕੇ video ਬਣਦੀ ਹੁੰਦੀ ਹੈ। ਜਿਹਨੂੰ ਪਤਾ ਉਹਨੂੰ ਤਾਂ ਪਤਾ ਹੀ, ਜਿਹਨੂੰ ਨਹੀਂ ਪਤਾ ਉਹਨੂੰ ਦੱਸ ਰਿਹਾ। ਤੇ ਉੱਥੇ ਫਿਰ video ਨਹੀਂ ਬਣਾ ਸਕਦੇ ਹੁੰਦੇ ਆਪਾਂ, ਕਿਉਂਕਿ ਉਹ ਗਾਣਾ ਹਜੇ ਰਿਲੀਜ਼ ਹੋਣਾ ਹੈ। ਹੁਣ ਉਹਦੇ ਹੁਣ ਜਾਂ ਡੰਮੀ ਤੇ ਜਾਂ ਉਸ ਗਾਣੇ ਦੇ ਉੱਤੇ, ਮਤਲਬ ਉਹ ਗਾਣਾ ਚੱਲ ਰਿਹਾ, ਨਾਲ ਨਾਲ ਉਹ ਐਕਟ ਕਰ ਰਹੇ ਆ ਤੇ ਉਹ ਰਿਕਾਰਡ ਹੋ ਰਿਹਾ। ਤੇ ਬਾਕੀ ਕੋਈ ਨਹੀਂ, ਮੈਂ ਕਿਹਾ ਆਪਣੇ ਦੋਸਤਾਂ ਨੂੰ ਵੀ ਬਣਾ ਲਿਓ, ਉਹ ਫਿਰਦੇ ਅੰਦਰ, ਮੈਂ ਤਾਂ ਅਜੇ ਉੱਠੇ ਉੱਠੇ ਹੀ ਆ, ਤੇ ਉਹ ਬਣਾ ਲੈਣ ਦਿਓ ਤੇ ਫਿਰ ਤੁਹਾਡੇ ਅੱਗੇ ਪੇਸ਼ ਕਰਾਂਗੇ। ਤੇ ਬਾਕੀ ਦੋਸਤੋ, ਇਹ ਤੋਂ ਬਾਅਦ ਮਤਲਬ ਤਕਰੀਬਨ ਹੁਣ ਕੋਈ ਢਾਈ ਕੁ ਵੱਜ ਗਏ ਹੋਣੇ ਆ, ਤੇ ਫਿਰ ਅਸੀਂ ਚਾਰ ਪੰਜ ਵਜੇ chandigarh ਨੂੰ ਨਿਕਲ ਜਾਣਾ ਤੇ ਬਾਕੀ ਤੁਹਾਨੂੰ ਪ੍ਰੋਗਰਾਮ ਦਿਖਾਵਾਂਗੇ chandigarh ਜਾ ਕੇ। ਤੇ ਜਿੱਥੇ ਮੈਂ ਹੁਣ ਖੜਾ ਜੀ, ਇਹ ਮਤਲਬ ਜਿਵੇਂ ਸ਼ੂਟਿੰਗ ਵਾਸਤੇ ਬਣਿਆ ਹੋਇਆ ਜਾਂ ਇੱਥੇ ਪ੍ਰੀ ਵੈਡਿੰਗ shoot ਹੁੰਦੇ ਆ, ਬੜੇ ਸੋਹਣਾ ਬਣਿਆ ਹੋਇਆ। ਹੁਣ ਤਾਂ ਹਨੇਰਾ ਨਹੀਂ, ਤੁਹਾਨੂੰ ਦਿਖਾਉਂਦੇ ਵਧੀਆ। ਆਵੇ ਬਹੁਤ ਘੈਂਟ ਬਣਿਆ ਹੋਇਆ ਜਿੰਨਾ ਵੀ ਕਹਿ ਦਈਏ। ਆਹ ਦੇਖੋ, ਮਤਲਬ ਇੱਥੇ ਹੱਟਾਂ ਹੁੱਟਾਂ ਹੀ ਆ ਤੇ ਆ ਜਿਹੜੇ ਬੂਥ ਜਿਹੇ ਬਣੇ ਹੁੰਦੇ ਜਿਵੇਂ ਟੈਲੀਫੋਨ ਜਿਹੇ ਵਾਲਾ, ਤੇ ਜਿਵੇਂ ਆਹ ਹੈਗਾ, ਆਹ ਦੇਖੋ, ਆ ਇਹਦੇ ਚੜ੍ਹ ਕੇ ਵੀ ਬਹੁਤ ਸੋਹਣਾ ਹੈਗਾ।
ਉਹ ਉੱਥੇ ਬਣਿਆ ਹੋਇਆ ਇੱਕ। ਚਲੋ ਵੀ ਦੋਸਤੋ, ਆਪਾਂ ਲੱਗੇ ਹਾਂ ਸੌਣ, ਇਹਨਾਂ ਦਾ ਕੀ ਭਰੋਸਾ ਕਦੋਂ ਵਿਹਲੇ ਹੋਣ। ਤੇ ਫਿਰ chandigarh ਜਾ ਕੇ ਫਿਰ ਰੂਬਰੂ ਹੋਵਾਂਗੇ, ਜੇ ਜਾਗ ਪਹਿਲਾਂ ਨਾ ਆਈ ਤੇ ਜੇ ਪਹਿਲਾਂ ਆ ਗਈ ਤਾਂ ਪਹਿਲਾਂ ਵੀ ਹੋ ਸਕਦੇ ਆ। ਓਕੇ ਦੋਸਤੋ,
ਕੋਈ ਦਿਮਾਗ 'ਚ ਆਈਡੀਆ ਪਿਆ ਨਾ।
ਸੌਂ ਕੇ ਉੱਠ ਖੜੇ ਸੀ ਤੇ ਹੁਣ ਤਿਆਰੀ ਹੈ ਸਾਡੀ chandigarh ਦੀ। ਅਸੀਂ ਪਹੁੰਚ ਗਏ ਸੀ ਢਾਬੇ ਤੇ ਹਣੀ ਦੇ ਤੇ, ਇੱਥੋਂ ਚਾਹ ਚੁ ਪੀ ਕੇ ਤੁਰਦੇ ਆਂ, ਹੁਣ ਫਿਰ ਸਿੱਧਾ chandigarh ਹੀ ਮਿਲਾਂਗੇ ਜੀ। ਹਾਂਜੀ, ਪਹੁੰਚ ਗਏ ਸੀ chandigarh, ਆ ਕੇ ਰੈਸਟ ਰੁਸਟ ਕਰੀਏ, ਖਾਣਾ ਖੂਣਾ ਖਾਧਾ। ਹੁਣ ਆਏ ਆ ਜੀ ਜਵਾਕਾਂ ਨੂੰ ਲੈਣ, ਤੇ ਉਹ ਤੋਂ ਪਹਿਲਾਂ ਇੱਕ ਦੋ ਕੰਮ ਸੀ, ਸਬਜ਼ੀ ਮੰਡੀ ਚਾਰ ਚੂਰ ਲੈਣਾ ਤੇ ਉਹ ਲੈਨੇ ਆ। ਤੇ ਬਾਕੀ ਇੱਥੇ ਗਰਮੀ ਘੱਟ ਆਪਣੇ ਨਾਲੋਂ ਤਾਂ ਹੈਗੀ ਐ, ਪਰ ਹੋ ਗਈ, ਪਰ ਇੰਨੀ ਨਹੀਂ ਹੋਈ ਅਜੇ। ਬਾਕੀ ਇੱਥੇ ਮੀਂਹ ਛੇਤੀ ਆ ਜਾਂਦਾ, ਆ ਜੂਗਾ ਅੱਜ ਸਵੇਰ ਚ ਮੀਂਹ। ਅਸੀਂ ਆਏ ਆ ਜੀ ਸਬਜ਼ੀ ਮੰਡੀ ਚਾਰ ਲੈਣ। ਉਧਰ ਸਬਜ਼ੀ ਮੰਡੀ ਵਿਹਲੀ ਪਈ ਸੀ, ਅੱਜ ਵੇਖੋ ਭਰੀ ਵੀ, ਮੇਲਾ ਲੱਗਿਆ ਪਿਆ ਨਾ। ਬਾਕੀ ਨੇੜੇ ਆ ਕੇ ਦਿਖਾਉਣਾ ਮੈਂ। ਹਜੇ ਤਾਂ ਸਜਾਈ ਸਜੂਈ ਜਾਂਦੇ ਆ, ਆਥਣ ਨੂੰ ਵੇਖੋ ਰਸ਼ ਹੁੰਦਾ ਇੱਥੇ, ਕੁਰਬਲ ਕੁਰਬਲ ਹੋਊਗੀ। ਕਾਵਾਂ ਰੋਲੀ ਵੇਖੋ ਪੈਂਦੀ ਰਾਤ ਨੂੰ, ਐ ਭਰਿਆ ਪਿਆ। ਇਸ ਵੇਲੇ ਇਹ ਹਾਲਤ ਵੇਖ ਲਓ, ਸ਼ਾਮ ਨੂੰ ਕੀ ਕੁਛ ਹੋਊਗਾ, ਕਿਉਂਕਿ ਐ ਸ਼ਾਮ ਨੂੰ ਸਾਰੇ ਵਿਹਲੇ ਬੁੱਲੇ ਹੋ ਜਾਂਦੇ ਆ, ਫਿਰ ਲੈ ਕੇ ਜਾਂਦੇ ਇਕੱਠੀ ਸਬਜ਼ੀ। ਮਤੀਰੇ ਆ ਗਏ ਆ ਗਰਮੀ ਦੇ, ਮਤਲਬ ਗਰਮੀ ਦਾ ਮੇਨ ਫਰੂਟ ਜਿਹਨੂੰ ਕਹਿ ਸਕਦੇ ਹੋ ਤੁਸੀਂ, ਗਰਮੀ ਦਾ ਫਰੂਟ। ਲਓ ਵੀ ਪੈਂਚਰ ਵਾਲਾ ਤਾਂ ਹੈ ਨਹੀਂ ਸੀ ਤੇ ਹਵਾ ਆਪ ਹੀ ਭਰ ਰਹੇ ਅੱਜ। ਬੰਦ ਕਰ ਦੋ, ਦੋ ਮਿੰਟ ਰੈਸਟ ਦਵਾਓ।
ਹਲੇ ਤਾਂ ਛੱਬੀ ਤੇ ਖੜੀ ਹੈ, ਅਠਾਈ ਹੋ ਗਈ, ਅਠਾਈ ਦੋ ਦੋ ਕਰਕੇ ਵੱਧਦੀ ਐ ਕਰੋ ਫਿਰ ਤੀਹ ਬੱਤੀ ਕਰ ਲਓ, ਵਾਧੂ ਹੈ। ਬਾਕੀ ਹੱਥ ਨੇ ਪੈਂਚਰ ਲਵਾ ਲਾਂਗੇ। ਇਹ ਨਾ ਕਦੇ ਨਹੀਂ ਮੈਨੂੰ ਮਿਲਿਆ। ਤਿੰਨ ਵਾਰੀ video ਪਾਈ ਆ, ਤੀਜੀ ਵਾਰੀ ਪਾਈ ਜਾਂਦੇ ਆਪਾਂ। ਅੱਜ ਇਹਦੀ ਦੁਕਾਨ ਜੀ ਤਾਂ ਖੁੱਲੀ ਹੈ, ਪਰ ਆਪ ਹੈ ਨਹੀਂ ਇਹ। ਹੈ ਇਹ ਰੁੱਕ ਕੇ ਵਧੂਗੀ ਜਦੋਂ ਦੀ ਬੰਦ ਕਰਤੀ। ਤੇ ਇਹ ਨਹੀਂ ਮਾਂ ਦਾ ਸ਼ੇਰ ਕਦੇ ਮਿਲਿਆ। ਦੋਨੇ ਕਾਰਾਂ ਖੜੀਆਂ, ਅੱਜ ਦੀਆਂ ਕਾਰਾਂ ਖੁੱਲੀਆਂ ਵੀ ਐ, ਪਰ ਇਹ ਨਹੀਂ। ਟਾਇਰ ਵਿੱਚ ਵੱਜ ਗਈ ਸੀ ਮੇਖ ਮਿੱਤਰੋ। ਹੋ ਰਹੀ ਹੈ ਸੈੱਟ, ਹੋ ਰਹੀ ਹੈ, ਇੱਕ ਮਿੰਟ, ਹਜੇ ਤਾਂ ਅਠਾਈ ਤੇ ਖੜੀ ਹੈ। ਬਸ ਰਹਿਣ, ਵਧੀ ਨਹੀਂ ਬਈ, ਉੱਥੇ ਖੜੀ ਹੈ। ਟਿਕ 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 ਟਿਕ। ਨੋ ਸਰ। ਚੁਭਤੀ ਗਰਮੀ ਕਾ ਮੌਸਮ ਆਇਆ। ਕੋਕ ਪੀਨੇ ਦੋਸਤੋ, ਗਰਮੀ ਵੱਧਦੀ ਜਾ ਰਹੀ ਹੈ, ਥੋੜੀ ਠੰਡ ਪਾਉਣੇ ਆ ਜੇ ਇਹਦੇ ਨਾਲ ਪੈ ਗਈ ਤਾਂ ਹਾਂ, ਨਹੀਂ ਫਿਰ ਡਰ ਕੇ ਅੱਗੇ ਜੀਤ ਤਾਂ ਹੈਗਾ ਹੀ ਹੈਗਾ। ਮਾਊਂਟੇਨ ਡਿਊ। ਹਾਂਜੀ ਅਭੀ ਜੀ, ਕੈਸੇ ਹੋ?
ਵਧੀਆ।
ਤਿਆਰੀ ਹੈ ਟੂਰ ਦੀ?
ਹੂੰ।
ਤੁਸੀਂ ਆਊਟ ਆਫ ਕੰਟਰੀ ਘੁੰਮਣ ਜਾ ਰਹੇ ਹੋ, ਤੁਹਾਡਾ ਕਿਵੇਂ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ।
ਬਹੁਤ ਵਧੀਆ, ਆਲ ਦਾ ਬੈਸਟ ਵੀ ਤੁਸੀਂ ਬਾਹਰਲੇ ਦੇਸ਼ ਅਮਰੀਕਾ, ਕੈਨੇਡਾ ਘੁੰਮ ਕੇ ਆਓ ਤੇ ਸਾਡਾ ਨਾਮ ਉੱਚਾ ਕਰੋ। Happy journey.
Thank you.
ਆਪਾਂ ਪਹੁੰਚ ਗਏ ਹਾਂ ਜੀ ਗਿੱਲ ਵਰਗਿਆਂ ਕੋਲੇ, ਮਿਸਤਰੀ ਕੋਲੇ। ਤੇ ਗਿੱਲ ਥੋੜਾ ਜਿਹਾ ਬਿਜੀ ਅੱਜ। ਗਿੱਲ ਨੇ ਪਾਈ ਅੱਜ ਐਮਰੀਨੀ ਦੀ ਸ਼ਰਟ। ਗਿੱਲ ਕਿਵੇਂ ਆ? ਗਿੱਲ ਕਿਵੇਂ ਹੋ ਜੀ? ਕਿਵੇਂ ਆ? ਮੈਂ ਕਿਹਾ ਸੈੱਟ ਹੈ। ਜੀ ਲੱਗ ਗਿਆ ਸੀ ਤੇਰਾ? ਜੀ ਲੱਗ ਗਿਆ ਤੇਰਾ? ਕੱਲ ਹੀ ਲੱਗਿਆ ਸੀਗਾ। ਅੱਛਾ, ਮੈਨੂੰ ਯਾਦ ਨਹੀਂ ਕਰਿਆ ਤੂੰ? ਆ ਗਏ ਨਾ ਫਿਰ ਆਪਾਂ। ਮੈਂ ਯਾਰ ਗਿੱਲ ਨੇ ਬੁਲਾਇਆ, ਜਾਣਾ ਹੀ ਪਊਗਾ। ਲਓ ਵੀ ਨੀਆਂ ਤਾਂ ਹੀ ਕੰਮ ਪਹੁੰਚ ਗਿਆ ਵੀ ਇੱਥੇ ਨੀਆਂ ਭਰੀਆਂ ਜਾਣਗੀਆਂ, ਪਿੱਲਰ ਭਰ ਕੇ ਵੇਖ ਲਓ ਤੁਸੀਂ, ਇੰਨੀ ਭਰਤ ਪੈ ਜਾਂਦੀ ਇੱਥੇ। ਇਹਦਾ ਕਾਰਨ ਆਏ ਆ ਵੀ ਅਮਾਰ ਵਾਲੇ ਜਿਹੜੀ ਮਿੱਟੀ ਚੱਕ ਕੇ ਸੜਕ ਸੁੜਕ ਤੇ ਪਾਤੀ ਹੋਣੀ ਹੈ ਤੇ ਇਹ ਥੋੜਾ ਜਿਹਾ ਡੂੰਘਾ ਹੋ ਜਾਂਦਾ ਥਾਂ, ਸਾਰੇ ਪਾਉਂਦੇ ਨੇ ਇੰਨੀ ਭਰਤ। ਆਹ ਦੇਖ ਲੈ, ਇੱਥੇ ਪੈਣਗੇ ਟਿੱਪਰ ਤੇ ਇਹਦੇ ਉੱਤੇ ਹਜੇ ਪਿੱਲਰ ਜਾਣਗੇ, ਹਜੇ ਵੀ ਮਤਲਬ ਇਹ ਥੋੜੀ ਉੱਚੀ ਹੋਰ ਜਾਊਗੀ। ਨਹੀਂ ਲਾ ਲਓ ਸਾਹਿਬ ਵੀ ਇਹਦੇ ਬਰਾਬਰ ਜਾਊਗੀ ਜਿੱਥੇ ਆਹ ਮਤਲਬ ਦੀਦੀ ਹੋਣੀ ਬੇਸਮੈਂਟ। ਤੇ ਕਿੰਨਾ ਕੁ ਫਰਕ ਹੈ ਦੇਖ ਲਓ, ਕਿੰਨੇ ਰਤੇ ਹੋਰ ਲੱਗਣਗੇ, ਦੋ ਚਾਰ ਛੇ ਅੱਠ ਰਤੇ ਹੋਰ ਲੱਗ ਸਕਦੇ ਆ। ਚਲੋ ਤੇ ਹੋਰ ਦੋਸਤੋ ਕਾਇਮ ਹੋ? ਤੇ ਆਪਾਂ ਜਿਵੇਂ ਤੁਹਾਨੂੰ ਦੱਸਿਆ ਸੀ ਪਹੁੰਚ ਗਏ mohali ਤੇ ਹੁਣ ਤੁਹਾਨੂੰ ਇੱਥੋਂ ਦੀਆਂ video ਦਿਖਾਵਾਂਗੇ। ਹਾਂਜੀ ਦੋਸਤੋ, ਇਹ ਹੈ ਜੀ ਆਪਣੇ ਮਿਸਤਰੀ ਸਾਹਿਬ। ਤੇ ਮਿਸਤਰੀ ਸਾਹਿਬ ਅੱਜ ਆਪਦੀ ਕਲਾ ਦਾ ਆਪਣੇ ਜੌਹਰ ਦਿਖਾ ਰਹੇ ਆ ਵੀ ਜਿਵੇਂ ਆਪਾਂ ਇੱਟ ਪਾੜ ਕੇ ਦੋ ਤਾਂ ਬਣਾ ਦਿੰਦੇ ਡੇਲੀਆਂ ਜੀਆਂ, ਤੇ ਮਿਸਤਰੀ ਕਹਿੰਦਾ ਮੈਂ ਤਿੰਨ ਬਣਾ ਕੇ ਦਿਖਾਊਂਗਾ। ਚਲੋ ਮਿਸਤਰੀ ਜੀ, ਲੈ ਕੇ ਰੱਬ ਦਾ ਨਾਂ ਕਰੋ ਸ਼ੁਰੂ। ਚਲੋ ਬਈ, ਮਿਸਤਰੀ ਕਹਿੰਦਾ ਆਪਣੀ video ਠੋਕੋ, ਮੈਂ ਕਿਹਾ ਜ਼ਰੂਰ ਠੋਕਦੇ ਆ। ਲੱਗਾ ਪਿਆ ਮਿਸਤਰੀ ਪੂਰਾ ਠੱਕ ਠੱਕ ਕਰਨ, ਰਿਜ਼ਲਟ ਆਪਣੇ ਸਾਹਮਣੇ ਹੋਊਗਾ। ਚਲੋ ਚਲੋ ਚਲੋ, ਲਾਈਵ ਚੱਲ ਰਿਹਾ ਇੱਕ ਹਿਸਾਬ ਦਾ, ਇਹ 'ਚ ਕੋਈ ਕੱਟ ਵੱਟ ਨਹੀਂ ਕਰੀ ਜਾਊਗੀ। ਵਾਹ ਬਈ ਵਾਹ, ਲੈ ਵੀ ਤਿੰਨ ਇੱਟਾਂ ਬਣਾ ਦਿੱਤੀਆਂ ਮਿਸਤਰੀ ਨੇ ਇੱਕ ਇੱਟ ਦੀ। ਮਿਸਤਰੀ ਸ਼ਾਬਾਸ਼ ਹੈ ਯਾਰ, ਵਾਕਈ ਤੁਹਾਡੇ 'ਚ ਕਲਾ ਬਹੁਤ ਹੈ। ਵੈਰੀ ਗੁੱਡ ਮਿਸਤਰੀ ਜੀ, ਸਿਰਾ ਲਾਤਾ ਸਿਰਾ। ਇਹਨੂੰ ਆਂਹਦੇ ਜੀ ਮਿਸਤਰੀ ਜਿਹਨੂੰ ਤਜਰਬੇ ਨਾਲ ਬਣਦਾ। ਬਹੁਤ ਸਾਲ ਹੋ ਗਏ ਮਿਸਤਰੀ ਨੂੰ ਇਹ ਕੰਮ ਕਰਦੇ ਨੂੰ, ਤੇ ਤਾਂ ਕਰਕੇ ਤਜਰਬਾ ਤਾਂ ਫਿਰ ਆ ਹੀ ਜਾਂਦਾ। ਬਾਕੀ ਜਿਹੜਾ ਹੁਣ ਮਿਸਤਰੀ ਇਸ ਟਾਈਮ ਘਰ ਪਾ ਰਿਹਾ ਜੀ, ਜਦੋਂ ਬਣ ਗਿਆ ਤੁਸੀਂ ਵੇਖਿਓ ਵੀ ਮਿਸਤਰੀ ਨੇ ਕਿਆ ਸਿਰਾ ਕੰਮ ਕਰਿਆ, ਕਿਉਂਕਿ ਇਹਦਾ ਫਰੰਟ ਹੈ ਨਾ, ਉਹ ਹਰੇਕ ਬੰਦਾ ਨਹੀਂ ਲਾ ਸਕਦਾ। ਉਹ ਵੀ ਤੁਹਾਨੂੰ ਦਿਖਾਵਾਂਗੇ, ਸਰਪ੍ਰਾਈਜ਼ ਆ ਉਹ ਤੁਹਾਡੇ ਵਾਸਤੇ। ਤੇ ਮਿਸਤਰੀ ਦੀ ਸਪੀਡ ਵੀ ਤੁਹਾਨੂੰ ਚੈੱਕ ਕਰਾਵਾਂਗੇ ਵੀ ਬਹੁਤ ਛੇਤੀ ਕੰਮ ਨਿਬੇੜਦਾ। ਤੇ ਪ੍ਰਮਾਤਮਾ ਕਰੇ ਮਿਸਤਰੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਤੈਨੂੰ। ਠੀਕ ਹੈ ਮਿਸਤਰੀ ਜੀ? ਤੇ ਕੱਲ ਨੂੰ ਜੀ ਮਿਸਤਰੀ ਦਾ ਹੈਗਾ ਰੈਸਟ ਡੇ, ਕਿਉਂਕਿ ਕੱਲ ਨੂੰ ਮਿਸਤਰੀ ਕੀ ਪ੍ਰੋਗਰਾਮ ਹੈ ਦੱਸੋ? ਕੱਲ ਨੂੰ ਕੀ ਹੈ? ਮੱਸਿਆ। ਕੱਲ ਨੂੰ ਮੱਸਿਆ ਜੀ, ਤੇ ਮੱਸਿਆ ਤੇ ਰਾਜਸਥਾਨ ਦੇ ਵਿੱਚ ਆਪਣੇ ਮੈਨੂੰ ਪਤਾ ਨਹੀਂ, ਤੇ ਰਾਜਸਥਾਨ ਦੇ ਵਿੱਚ ਵੀ ਛੁੱਟੀ ਕਰਦੇ ਹੁੰਦੇ ਆ। ਤੜਕੇ ਗੁਰੂ ਘਰ ਜਾਣਗੇ ਜੀ, ਸੋਹਾਣਾ ਸਾਹਿਬ ਵੀ ਜਾਣਗੇ ਮੱਥਾ ਟੇਕਣ। ਵਧੀਆ ਗੱਲ ਹੈ, ਗੁਰੂ ਘਰ ਜਾਣਾ ਚਾਹੀਦਾ। ਤੇ ਸਾਰਿਆਂ ਨੂੰ ਬੇਨਤੀ ਹੈ ਵੀ ਗੁਰੂ ਘਰ ਜਾਇਆ ਕਰੋ, ਪਰਮਾਤਮਾ ਦਾ ਨਾਮ ਲਓ ਤੇ ਜ਼ਿੰਦਗੀ ਸਫਲ ਹੋ। ਓਕੇ ਦੋਸਤੋ।